ਜਨਵਰੀ 2024 ਤੋਂ ਲੈ ਕੇ ਮਾਰਚ 2024 ਤੱਕ 108 Ambulance ਸੇਵਾਵਾਂ ਨੇ ਲਗਭਗ ਗੱਲ ਕਰੀਏ ਤਾਂ ਜੋ 42,030 ਲੋਕਾਂ ਦੀ ਮਦਦ ਕੀਤੀ ਹੈ। 42,030 ਲੋਕਾਂ ਨੂੰ ਜੋ ਮੌਕੇ ਤੇ ਸਹਾਇਤਾ ਵਾ, 108 ਜੋ ਕਾਲ ਕਰਦੇ ਆ ਐਮਰਜੈਂਸੀ Ambulance ਸੇਵਾਵਾਂ ਨੂੰ, ਤਾਂ ਉਹਨਾਂ ਨੇ ਜੋ ਫਟਾਫਟ ਰਿਐਕਸ਼ਨ ਲਿੱਤਾ, ਫਟਾਫਟ ਐਕਸ਼ਨ ਲਿੱਤਾ ਤੇ ਜੋ 42,030 ਲੋਕਾਂ ਨੂੰ ਸਹਾਇਤਾ ਪ੍ਰਦਾਨ ਕੀਤੀ। ਇਸ ਖਾਸ ਰਿਪੋਰਟ ਦੇ ਵਿੱਚ ਅੱਜ ਗੱਲ ਕਰਾਂਗੇ 108 Ambulance ਸੇਵਾਵਾਂ ਦੁਆਰਾ 3 ਮਹੀਨਿਆਂ ਦੇ ਵਿੱਚ ਜੋ 42,030 ਤੋਂ ਵੱਧ ਲੋਕਾਂ ਨੂੰ ਸਹਾਇਤਾ ਪ੍ਰਦਾਨ ਕੀਤੀ ਤੇ ਕਿਹੜੇ-ਕਿਹੜੇ ਜੋ ਸ਼ਹਿਰ ਹੈ ਉਹਨਾਂ ਦੇ ਵਿੱਚ ਜੋ ਸਭ ਤੋਂ ਵੱਧ ਸੇਵਾਵਾਂ ਦਿੱਤੀਆਂ। ਇਸ ਖਾਸ video ਦੇ ਵਿੱਚ ਇਸ ਬਾਰੇ ਗੱਲਬਾਤ ਕਰਾਂਗੇ ਅੱਜ ਤੁਹਾਡੇ ਨਾਲ। ਪੰਜਾਬ ਭਰ ਦੇ ਵਿੱਚ 108 Ambulance ਸੇਵਾਵਾਂ ਨੇ ਲਗਭਗ ਜੋ 42,030 ਲੋਕਾਂ ਤੋਂ ਵੱਧ ਦੀ ਹੀ ਸਹਾਇਤਾ ਕੀਤੀ ਹੈ। ਇਹ ਸੇਵਾਵਾਂ ਨੇ ਜੋ ਜ਼ਿੰਮੇਵਾਰੀ ਹੈ ਜੋ ਚਿਕਿਤਸਾ ਹੈਲਥ ਕੇਅਰ ਜੋ ਲਿਮਟਿਡ ਵੱਲੋਂ ਦਿੱਤੀ ਜਾ ਰਹੀ ਪਈ ਹੈ, ਉਹਨਾਂ ਵੱਲੋਂ ਇੱਕ ਰਿਪੋਰਟ ਸਾਂਝੀ ਕੀਤੀ ਜਾਂਦੀ ਪਈ ਹੈ। ਰਿਪੋਰਟ ਦੇ ਵਿੱਚ ਜੋ ਜਨਵਰੀ 2024 ਤੋਂ ਲੈ ਕੇ ਮਾਰਚ 2024 ਤੱਕ ਜੋ 108 Ambulance ਸੇਵਾਵਾਂ ਜੋ ਦਿੱਤੀਆਂ ਗਈਆਂ ਨੇ, ਉਸ ਬਾਰੇ ਗੱਲ ਕੀਤੀ ਜਾਂਦੀ ਹੈ। ਉਸ ਦੇ ਵਿੱਚ ਜੋ ਆਂਕੜੇ ਉਹਨਾਂ ਵੱਲੋਂ ਦੱਸੇ ਜਾਂਦੇ ਨੇ ਕਿ 42,030 ਤੋਂ ਵੱਧ ਲੋਕਾਂ ਨੂੰ ਜੋ ਤੁਰੰਤ ਸਹਾਇਤਾ ਦਿੱਤੀ ਗਈ ਹੈ। ਇਸ ਦੇ ਵਿੱਚ ਜੋ ਮਾਮਲਿਆਂ ਦੀ ਗੱਲ ਕਰੀਏ ਤੇ ਕਿਹੜੇ-ਕਿਹੜੇ ਮਾਮਲਿਆਂ ਦੇ ਵਿੱਚ ਸਹਾਇਤਾ ਪ੍ਰਦਾਨ ਕੀਤੀ ਗਈ ਹੈ, ਮਾਮਲਿਆਂ ਦੀ ਗੱਲ ਕਰਦੇ ਹਾਂ ਤਾਂ 3275 ਦੁਰਘਟਨਾਵਾਂ ਦੇ ਨਾਲ ਜੋ ਜੂਝ ਰਹੇ ਲੋਕਾਂ ਨੂੰ ਜੋ ਮੌਕੇ ਤੇ ਸਹਾਇਤਾ ਪ੍ਰਦਾਨ ਕੀਤੀ, 1571 ਦਿਲ ਦੇ ਨਾਲ ਸੰਬੰਧਿਤ ਮਰੀਜ਼ਾਂ ਨੂੰ ਸਹਾਇਤਾ ਦਿੱਤੀ, 8203 ਗਰਭ ਅਵਸਥਾ ਦੇ ਨਾਲ ਸੰਬੰਧਿਤ ਜੋ ਸੰਬੰਧਿਤ ਸੀ ਮੈਡੀਕਲ ਸੇਵਾਵਾਂ ਜੋ ਉਹਨਾਂ ਨੂੰ ਤੁਰੰਤ ਪਹੁੰਚਾਇਆ ਗਿਆ ਹਸਪਤਾਲਾਂ ਦੇ ਵਿੱਚ, ਜੋ 6160 ਮੈਡੀਕਲ ਐਮਰਜੈਂਸੀਆਂ ਹੁੰਦੀਆਂ ਨੇ ਅਤੇ 22,821 ਹੋਰ ਐਮਰਜੈਂਸੀਆਂ ਨਾਲ ਸੰਬੰਧਿਤ ਮਾਮਲਿਆਂ ਦੇ ਵਿੱਚ ਉਹਨਾਂ ਨੇ ਸਹਾਇਤਾ ਵਜੋਂ ਪ੍ਰਦਾਨ ਕੀਤੀ ਹੈ। ਸਮਰੱਥ ਸਟਾਫ ਵੱਲੋਂ ਜੋ ਚਲਾਈ ਜਾ ਰਹੀ ਇਹ ਜੋ Ambulance, ਇਹ ਯਕੀਨੀ ਬਣਾਉਂਦੀ ਹੈ ਕਿ ਜਦੋਂ ਜ਼ਰੂਰਤ ਹੁੰਦੀ ਹੈ ਤਾਂ 108 Ambulance ਸੇਵਾ ਜੋ ਮੌਕੇ ਤੇ ਹਮੇਸ਼ਾ ਹੀ ਮੌਜੂਦ ਰਹਿੰਦੀ ਹੈ, ਆਪਣੇ ਕੰਮ ਤੋਂ ਕਦੀ ਵੀ ਜੋ ਲੇਟ ਨਹੀਂ ਹੁੰਦੇ, ਬਿਲਕੁਲ ਮੌਕੇ ਤੇ ਪਹੁੰਚ ਕੇ ਲੋਕਾਂ ਨੂੰ ਜੋ ਮੁੱਢਲੀ ਸਹਾਇਤਾ ਵਾ ਪ੍ਰਦਾਨ ਕੀਤੀ ਜਾਂਦੀ ਹੈ। 108 Ambulance ਸੇਵਾ ਦਾ ਜੋ ਉਦੇਸ਼ ਹੈ, ਉਹ ਮਰੀਜ਼ ਨੂੰ ਜੋ ਸਭ ਤੋਂ ਵਧੀਆ ਅਤੇ ਜੋ ਸੰਭਵ ਹੋ ਸਕਦਾ ਵਾ ਜਿੰਨਾ ਵੀ ਉਹ ਮੌਕੇ ਦੇ ਉੱਤੇ ਜੋ ਸਹਾਇਤਾ ਹੈ ਉਹ ਪ੍ਰਦਾਨ ਕਰਨਾ ਹੈ ਔਰ ਸਹਾਇਤਾ ਹੈ ਜੋ ਪ੍ਰਦਾਨ ਕੀਤੀ ਵੀ ਜਾਂਦੀ ਹੈ। ਆਂਕੜਿਆਂ ਤੋਂ ਸਪਸ਼ਟ ਹੋ ਰਿਹਾ ਪਿਆ ਹੈ, 42,000 ਜੋ 30 ਮਾਮਲਿਆਂ ਦੇ ਵਿੱਚ ਜੋ ਐਮਰਜੈਂਸੀ ਕਾਲਸ ਆਈਆਂ ਵਾ, ਉਸ ਤੇ ਜੋ ਫਟਾਫਟ ਉਹਨਾਂ ਵੱਲੋਂ ਜੋ ਸਹਾਇਤਾ ਵਾ, ਜਲਦ ਸਹਾਇਤਾ ਵਾ ਜੋ ਪ੍ਰਦਾਨ ਕੀਤੀ ਗਈ ਹੈ। ਗੱਲ ਕਰਾਂਗੇ ਹੁਣ ਵੀ ਕਿਹੜੇ ਸ਼ਹਿਰ ਦੇ ਵਿੱਚ ਕਿੰਨੀ ਹੈ ਸਹਾਇਤਾ ਵਾ ਜੋ ਪ੍ਰਦਾਨ ਕੀਤੀ ਗਈ ਹੈ। ਇਸ ਦੇ ਵਿੱਚ ਮੁਸੀਬਤ 'ਚ ਲੋਕਾਂ ਦੀ ਜੋ ਸੇਵਾ ਕੀਤੀ ਜਾਂਦੀ ਹੈ, 108 ਜੋ ਸਟਾਫ ਹੈ, ਸਟਾਫ ਵੱਲੋਂ ਵੀ ਮੌਕੇ ਤੇ ਪਹੁੰਚ ਕੇ ਜੋ ਤੁਰੰਤ ਸਹਾਇਤਾ ਵਾ ਉਹ ਪ੍ਰਦਾਨ ਕੀਤੀ ਜਾਂਦੀ ਹੈ। ਲੁਧਿਆਣੇ ਦੀ ਗੱਲ ਕਰਾਂਗੇ ਹੁਣ। ਲੁਧਿਆਣੇ ਦੇ ਵਿੱਚ ਸਭ ਤੋਂ ਵੱਧ ਮਾਮਲੇ ਆਏ, 692 ਜੋ ਕੇਸ ਹੈ ਦਰਜ ਕੀਤੇ ਗਏ ਸੀ ਐਮਰਜੈਂਸੀ ਸੇਵਾਵਾਂ ਦੇ ਨਾਲ ਸੰਬੰਧਿਤ। ਇਹਨਾਂ ਵਿੱਚੋਂ ਜੋ 342 ਦੁਰਘਟਨਾਵਾਂ ਸੀ, 195 ਨੇ ਜੋ ਦਿਲ ਦੇ ਮਰੀਜ਼, ਦਿਲ ਦੀ ਬਿਮਾਰੀ ਦੇ ਨਾਲ ਸੰਬੰਧਿਤ ਕੇਸ ਸੀ, ਉਹਨਾਂ ਨੂੰ ਜੋ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ, ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਸਮੇਂ ਸਿਰ ਪਹੁੰਚਾਇਆ ਗਿਆ। 1209 ਗਰਭ ਅਵਸਥਾ ਦੇ ਨਾਲ ਸੰਬੰਧਿਤ ਮਾਮਲੇ ਅਤੇ 944, ਮਾਫੀ ਚਾਹਾਂਗੇ, 944 ਮੈਡੀਕਲ ਐਮਰਜੈਂਸੀਆਂ ਅਤੇ 2656 ਹੋਰ ਐਮਰਜੈਂਸੀਆਂ ਦੇ ਨਾਲ ਸੰਬੰਧਿਤ ਲੁਧਿਆਣੇ ਦੇ ਵਿੱਚ ਸਭ ਤੋਂ ਵੱਧ ਜੋ ਮਾਮਲੇ ਦਰਜ ਕੀਤੇ ਗਏ ਸੀ। ਲੁਧਿਆਣੇ ਦੇ ਵਿੱਚ ਜੋ ਜਲਦ ਸੇਵਾ ਹੈ, 108 ਐਮਰਜੈਂਸੀ ਕਾਲ ਸੇਵਾ ਹੈ ਐਂਬੂਲੈਂਸ ਦੀ, ਉਹਦਾ ਜੋ ਸਹਾਇਤਾ ਹੈ ਉਹ ਲੁਧਿਆਣੇ ਦੇ ਵਿੱਚ ਸਭ ਤੋਂ ਵੱਧ ਪ੍ਰਦਾਨ ਕੀਤੀ ਗਈ। ਉਸ ਤੋਂ ਬਾਅਦ ਨੰਬਰ ਆਉਂਦਾ ਵਾ ਜਲੰਧਰ ਦਾ। ਜਲੰਧਰ ਦੇ ਵਿੱਚ ਕੁੱਲ ਮਾਮਲੇ ਜੋ ਦਰਜ ਕੀਤੇ ਗਏ ਨੇ, ਉਹ ਸੀ 7616 ਮਾਮਲੇ, ਕੁੱਲ ਮਾਮਲੇ ਦਰਜ ਕੀਤੇ ਗਏ ਸੀ, ਜਿਹਦੇ ਵਿੱਚੋਂ 275 ਹਾਦਸੇ ਸੀ। 275 ਹਾਦਸੇ ਦੇ ਮਾਮਲੇ ਜੋ ਰਿਕਾਰਡ ਕੀਤੇ ਗਏ। 188 ਦਿਲ ਨਾਲ ਸੰਬੰਧਿਤ ਮਾਮਲਿਆਂ ਦੇ ਵਿੱਚ ਜੋ ਐਂਬੂਲੈਂਸ ਸੇਵਾਵਾਂ ਜੋ ਪ੍ਰਦਾਨ ਕੀਤੀਆਂ ਗਈਆਂ, 824 ਗਰਭ ਅਵਸਥਾ ਦੇ ਨਾਲ ਸੰਬੰਧਿਤ ਸੀ ਅਤੇ 716 ਮੈਡੀਕਲ ਐਮਰਜੈਂਸੀ ਅਤੇ 1805 ਬਾਕੀ ਦੀਆਂ ਜਿੱਦਾਂ ਐਮਰਜੈਂਸੀਆਂ ਹੋ ਜਾਂਦੀਆਂ ਵਾ, ਉਹਨਾਂ ਦੇ ਨਾਲ ਰਿਲੇਟਡ ਮਾਮਲੇ ਆ ਜੋ ਦਰਜ ਕੀਤੇ ਗਏ ਸੀ। ਸਮੇਂ ਸਿਰ ਸਹਾਇਤਾ ਹੀ ਪ੍ਰਦਾਨ ਕਰਨਾ ਵਾ ਜੋ ਇੱਕ ਮਕਸਦ ਹੈ। ਇਸ ਦੌਰਾਨ ਜੋ ਗੱਲਬਾਤ ਕੀਤੀ ਹੈ, ਗੱਲਬਾਤ ਦੇ ਦੌਰਾਨ ਜੋ ਪ੍ਰੋਜੈਕਟ ਦੇ ਹੈੱਡ ਨੇ, 108 ਐਂਬੂਲੈਂਸ ਸੇਵਾ ਦਾ ਜੋ ਇੱਕ ਪ੍ਰੋਜੈਕਟ ਹੈ, ਉਸ ਦੇ ਜੋ ਹੈੱਡ ਨੇ ਮਨੀਸ਼ ਬੱਤਰਾ, ਉਹਨਾਂ ਦੇ ਨਾਲ ਉਹਨਾਂ ਦਾ ਕਹਿਣਾ ਹੈ ਕਿ ਜੋ ਐਂਬੂਲੈਂਸ 'ਚ ਸਮੇਂ ਸਿਰ, ਜੋ ਐਂਬੂਲੈਂਸ ਹੈ, ਸਮੇਂ ਸਿਰ ਜੋ ਸਹਾਇਤਾ ਪ੍ਰਦਾਨ ਕਰਨ ਦੇ ਲਈ ਹੀ ਉਹ ਵਚਨਬੱਧ ਹੈ। ਕਰਨ ਸਹਾਇਤਾ ਵਾ ਉਹਨਾਂ ਵੱਲੋਂ ਕੀਤੀ ਜਾਂਦੀ ਹੈ, ਵਧੀਆ ਤਰੀਕੇ ਦੇ ਨਾਲ ਮੌਕੇ ਤੇ ਪਹੁੰਚਿਆ ਜਾਂਦਾ ਹੈ ਅਤੇ ਜੋ ਜ਼ਰੂਰਤਮੰਦ ਹੈ ਉਸ ਨੂੰ ਜੋ ਸਹੀ ਤਰੀਕੇ ਦੇ ਨਾਲ ਸਮੇਂ ਅਨੁਸਾਰ ਮੁੱਢਲੀ ਸਹਾਇਤਾ ਪ੍ਰਦਾਨ ਕਰਦੇ ਹੋਏ ਹਸਪਤਾਲ ਦੇ ਵਿੱਚ ਭਰਤੀ ਇਲਾਜ ਲਈ ਕਰਵਾਇਆ ਜਾਂਦਾ ਹੈ। ਦੱਸ ਦਈਏ ਕਿ ਜੋ ਕੰਸਲਟੈਂਟ ਡਾਕਟਰ ਨੇਹਾ ਮੰਡਲ ਨੇ ਦੱਸਿਆ ਕਿ ਜੋ ਮੌਸਮ ਹੈ, ਮੌਸਮ ਬਾਰੇ ਉਹਨਾਂ ਨੇ ਜਾਣਕਾਰੀ ਦਿੱਤੀ ਔਰ ਮੌਸਮ ਦੇ ਦੌਰਾਨ ਚੱਲਦੀਆਂ ਬਿਮਾਰੀਆਂ ਬਾਰੇ ਜਾਣਕਾਰੀ, ਜਿਸ ਤਰ੍ਹਾਂ ਕਿ ਜੋ ਇਹ ਮੌਸਮ ਹੈ, ਗਰਮੀਆਂ ਦਾ ਮੌਸਮ ਹੈ, ਲੂ ਚੱਲਦੀ ਹੈ, ਲੂ ਦੌਰਾਨ ਜੋ ਡੀਹਾਈਡਰੇਸ਼ਨ ਹੋ ਜਾਂਦੀ ਹੈ, ਹੀਟ ਸਟ੍ਰੋਕ ਹੋ ਜਾਂਦੇ ਨੇ। ਲੋਕ ਜੋ ਆਪਣੀ ਸਿਹਤ ਦਾ ਧਿਆਨ ਨਹੀਂ ਕਰਦੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਗਰਮੀ ਦੇ ਵਿੱਚ ਫਿਰਦੇ ਆ, ਸਨਬਰਨ ਹੋ ਜਾਂਦਾ ਵੈ, ਹੀਟ ਸਟ੍ਰੋਕ ਹੋ ਜਾਂਦਾ ਵੈ, ਸਟ੍ਰੋਕ ਹੋ ਜਾਂਦਾ ਵੈ। ਇਹਨਾਂ ਵਿੱਚ ਜੋ ਫੂਡ ਪੋਇਜ਼ਨਿੰਗ ਦੇ ਮਾਮਲੇ ਸਾਹਮਣੇ ਬਹੁਤ ਆਉਂਦੇ ਆ ਅਤੇ ਇਸ ਮੌਸਮ ਦੇ ਵਿੱਚ ਜੋ ਕੀੜੇ ਮਕੌੜੇ ਲੜ ਜਾਂਦੇ ਨੇ, ਇਹੋ ਜਿਹੇ ਵੀ ਮਾਮਲੇ ਬਹੁਤ ਸਾਹਮਣੇ ਆਉਂਦੇ ਨੇ। ਉਹਨਾਂ ਨੇ ਇਹਨਾਂ ਮਾਮਲਿਆਂ ਦੇ ਵਿੱਚ ਜੋ ਸੁਰੱਖਿਅਤ ਰਹਿਣ ਦੇ ਲਈ, ਜੋ ਵਧੀਆ ਤਰੀਕੇ ਦੇ ਨਾਲ ਆਪਣੇ ਆਪ ਨੂੰ ਦੇਖਣ ਦੇ ਲਈ, ਸਾਫ਼ ਸਫਾਈ ਰੱਖਣ ਦੇ ਲਈ ਲੋਕਾਂ ਨੂੰ ਪ੍ਰੇਰਿਤ ਕੀਤਾ, ਲੋਕਾਂ ਨੂੰ ਅਪੀਲ ਕੀਤੀ ਅਤੇ ਉਹਨਾਂ ਦਾ ਕਹਿਣਾ ਹੈ ਕਿ 108 ਐਂਬੂਲੈਂਸ ਸੇਵਾ ਵਾ ਲੋਕਾਂ ਦੀ ਹਮੇਸ਼ਾ ਹੀ ਮਦਦ ਕਰਨ ਦੇ ਲਈ ਤਿਆਰ ਹੈ। ਸਮੇਂ ਸਿਰ ਪਹੁੰਚਣਾ ਹੀ, ਸਮੇਂ ਸਿਰ ਮੁੱਢਲੀ ਸਹਾਇਤਾ ਦੇਣਾ ਹੀ, ਉਹ ਸਹਾਇਤਾ ਦੇਣ ਦੇ ਲਈ ਉਹ ਹਮੇਸ਼ਾ ਹੀ ਵਚਨਬੱਧ ਨੇ।
ਇੱਕ ਬੜਾ ਹੀ ਜੋ ਅੱਛਾ ਰਿਕਾਰਡ ਸਾਹਮਣੇ ਆਉਂਦੇ ਨੇ ਕਿ ਲੋਕਾਂ ਨੂੰ ਜੋ ਸਹਾਇਤਾ ਹੈ, ਜਦੋਂ ਲੋਕ ਮੁਸੀਬਤ 'ਚ ਹੁੰਦੇ ਨੇ, 108 ਐਂਬੂਲੈਂਸ ਸੇਵਾ ਹਮੇਸ਼ਾ ਉਹਨਾਂ ਦੇ ਲਈ ਉਸ ਵਕਤ ਜੋ ਮੌਜੂਦ ਹੁੰਦੀ ਹੈ, ਉਹਨਾਂ ਦੇ ਲਈ ਉੱਥੇ ਹਮੇਸ਼ਾ ਹੀ ਪਹੁੰਚਦੀ ਹੈ। ਸਮੇਂ ਅਨੁਸਾਰ ਉਹਨਾਂ ਨੂੰ ਉੱਥੇ ਮੁੱਢਲੀ ਸਹਾਇਤਾ ਦਿੱਤੀ ਜਾਂਦੀ ਹੈ ਅਤੇ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਸਮੇਂ ਤੇ ਪਹੁੰਚਾਇਆ ਵੀ ਜਾਂਦਾ ਹੈ। ਇਹੋ ਜਿਹੀ ਹੋਰ ਅਪਡੇਟਸ ਦੇ ਲਈ ਜੁੜੇ ਰਹੋ ਸਾਡੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।